ਸਟਾਰਟ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਪੁੱਤ?
ਹਾਂਜੀ ਵਧੀਆ, ਤੁਸੀਂ ਸੁਣਾਓ ਕਿਵੇਂ ਹੋ ਜੀ?
ਹਾਂ, ਠੀਕ ਠਾਕ ਆ। ਤੂੰ?
ਹੋਰ ਸਿਹਤਾਂ ਠੀਕ ਰਹਿੰਦੀਆਂ ਨੇ?
ਸਿਹਤਾਂ ਮੇਰੀਆਂ ਜਮਾਂ ਠੀਕ ਹੈ, ਆਪਣਾ ਘਰ ਪਰਿਵਾਰ ਦੱਸ, ਠੀਕ ਹੈ?
ਹਾਂਜੀ, ਆਪਣੇ ਘਰ ਪਰਿਵਾਰ ਬਹੁਤ ਵਧੀਆ।
ਹੋਰ ਉੱਥੇ ਕਿਵੇਂ ਸੀ ਮੰਮੀ ਹੋਣੀ ਤੇਰੇ?
ਸਾਰੇ ਵਧੀਆ ਨੇਗੇ। ਆ ਮੇਰੇ ਨੋਣੇ ਕੋਣੇ ਜੀ ਕਿਵੇਂ ਨੇਗੇ?
ਚੱਲ, ਇਹ ਵੀ ਵਧੀਆ ਨੇ।
ਠੰਡ ਤੋਂ ਬਚ ਗਈ ਪੁੱਤ? ਆਉਂਦੀ ਠੰਡ ਕਹਿੰਦੇ ਮਾਰ ਕਰ ਜਾਂਦੀ ਹੈਗੀ।
ਕਹਿ ਹੋਰ ਸਹੀ ਆ, ਠੰਡ ਹੋ ਵੀ ਜ਼ਿਆਦੇ ਗਈ ਹੁਣ ਆਹ ਦਿਨਾਂ ਜਿਹਾਂ 'ਚ।
ਮੰਮੀ, ਇਹਨਾਂ ਨੂੰ ਅੰਦਰ ਹੀ ਰੱਖਿਆ ਕਰੋ।
ਨਾ ਰੱਖਦੇ ਤਾਂ ਪੁੱਤ ਅੰਦਰ ਹੀ ਹੁੰਦੇ ਆ।
ਤੇ ਆ ਜਿਹੜਾ ਧੂੰਆਂ ਜਾ ਨਾ, ਇਹ ਬਹੁਤ ਅਲਰਜੀ ਕਰਦਾ ਗਾ।
ਹਾਂ ਹਾਂ, ਸਹੀ ਆ ਗੱਲ, ਇਹਦੇ ਨਾਲ ਤਾਂ ਗਲੇ ਖਰਾਬ ਹੋਏ ਪਏ ਨੇ ਸਭ ਦੇ।
ਮੈਨੂੰ ਪਤਾ ਗਾ। ਹੁਣ ਮੈਂ ਮੇਰੀ ਭਤੀਜੀ ਨੂੰ ਚੱਕ ਕੇ ਨਾ ਚੁੰਮ ਵੀ ਨਹੀਂ ਸਕਦੀ ਹੈਗੀ।
ਹਾਂ, ਸਹੀ ਗੱਲ ਆ, ਹਾਂ।
ਧੂੰਏ ਨੇ ਇੰਨੀ ਬੁਰੀ ਹਾਲਤ ਕੀਤੀ ਹੋਈ ਆ ਨਾ, ਬਹੁਤ ਜ਼ਿਆਦੇ।
ਘਰ ਘਰ ਹੀ ਮੰਜੇ ਪਏ ਨੇ। ਆਹ ਮੱਛਰ ਆ, ਪਤਾ ਨਹੀਂ ਕਿਹਾ ਜਿਹਾ ਡੇਂਗੂ ਆ ਹੋ ਜਾਂਦਾ ਗਾ, ਤੇ ਸਾਰੇ ਬੁਖਾਰ ਨਾਲ ਦੋ ਦੋ ਤਿੰਨ ਤਿੰਨ ਮੰਜੇ ਹਰੇਕ ਦੇ ਘਰੇ ਪਏ ਨੇ, ਕੋਈ ਪਾਣੀ ਦੇਣ ਵਾਲਾ ਵੀ ਨਹੀਂ ਹੈਗਾ।
ਦੱਸ ਮੰਮੀ, ਬਹੁਤ ਔਖਾ ਹੋ ਰਿਹਾ ਹਨਾ, ਜਨਤਾ ਦਾ ਤਾਂ ਬਹੁਤ ਜ਼ਿਆਦਾ ਔਖਾ ਹੋ ਰਿਹਾ।
ਹੋਰ ਸਹੀ ਗੱਲ ਆ, ਹਾਂ। ਆਪਣੇ ਤਾਂ ਬਾਹਲਾ ਹੀ ਬਿਮਾਰਾ ਹੋਇਆ ਪਿਆ ਇਹ।
ਜਿਹੜਾ ਮਾਂ ਗਰੀਬ ਆਗਾ, ਉਹਦਾ ਕੀ ਬਣਦਾ ਹੋਊਗਾ?
ਉਹਦਾ ਕੀ ਬਣਨਾ ਵਿਚਾਰਾ, ਇਲਾਜ ਦੇ ਤੋੜੇ ਮਰੀ ਜਾਂਦੇ ਨੇ ਲੋਕ, ਹੁਣ ਦੇਖਦੇ ਹੀ ਆਪਾਂ।
ਕੀ ਖਾਊਗਾ ਉਹ, ਕੀ ਦਵਾਈ ਲਊਗਾ?
ਹੂੰ ਹਾਂ, ਸਹੀ ਗੱਲ ਆ, ਮਾੜੇ ਦੇ ਤਾਂ ਬਸ ਦਾ ਰੋਗ ਨਹੀਂ ਰਿਹਾ ਦਵਾਈ ਲੈਣੀ, ਇਲਾਜ ਕਰਾਉਣਾ।
ਉਹੀ ਤਾਂ ਗੱਲ ਆ।
ਹਾਂ
ਹੜ੍ਹਾਂ ਨੇ ਤਾਂ ਨਾ ਆ ਜਿਹੜੇ ਫਲੂ ਵੀ ਫੈਲਾਤੇ, ਇੱਕ ਰਹਿੰਦਾ ਖੁੰਦਾ ਲੋਕਾਂ ਨੇ ਧੂੰਆਂ ਕਰਤਾ, ਪਰਾਲੀ ਨੂੰ ਅੱਗ ਲਾਈ ਜਾਂਦੇ ਨੇ।
ਹਾਂ, ਸਹੀ ਗੱਲ ਆ, ਹਾਂ ਹਾਂ। ਚੱਲ ਛੱਡ ਪੁੱਤ, ਹੋਰ ਦੱਸ ਤੂੰ ਕਿਵੇਂ, ਅੱਜ ਗੇੜਾ ਲੱਗਿਆ ਤੇਰਾ?
ਮੇਰੇ ਮੰਮੀ, ਜੀ ਕਰ ਰਿਹਾ ਸੀ ਤੇਰੇ ਨਾਲ ਮਿਲਣ ਨੂੰ, ਤੇ ਮੈਨੂੰ ਕਾਫੀ ਦਿਨਾਂ ਦੀ ਯਾਦ ਜਿਹੀ ਆ ਰਹੀ ਸੀਗੀ।
ਚੱਲ ਬਾਹਲੀ ਵਧੀਆ ਕੀਤਾ, ਹਾਂ।
ਪਹਿਲਾਂ ਮੈਂ ਕੰਮਾਂ 'ਚ ਉਲਝੀ ਰਹੀ, ਫਿਰ ਮੈਂ ਕਿਹਾ ਛੱਡ ਪਰੇ ਧੰਦੇ, ਇਹ ਤਾਂ ਮੁੱਕਦੇ ਹੀ ਨਹੀਂ ਹੈਗੇ।
ਹਾਂ, ਅੱਛਾ, ਹਾਂ। ਨਾ ਵਧੀਆ ਕੀਤਾ ਧੀਏ, ਹਾਂ ਵਧੀਆ ਕੀਤਾ।
ਮੈਂ ਕਿਹਾ ਮੈਂ ਮੇਰੀ ਮੰਮੀ ਨੂੰ ਮਿਲ ਕੇ ਆਵਾਂ।
ਹੋਰ ਚਾਹ ਲਿਆਵਾਂ ਪਹਿਲਾਂ ਬਣਾ ਕੇ ਉੱਠ ਕੇ?
ਨਾ, ਚਾਹ ਨਹੀਂ ਮੈਂ ਪੀਣੀ, ਬਸ ਤੂੰ ਮੇਰੇ ਨਾਲ ਨਾ 2 ਮਿੰਟ ਗੱਲਾਂ ਕਰ ਲਾ।
ਹਾਂ, ਲੈ ਵੀ ਚਾਹ ਮਗਰੋਂ ਹੀ ਪੀ ਲੇਗੀ ਹੈਂ।
ਉਹ ਤਾਂ ਚਾਹ ਪਾਣੀ ਨਾਲੋਂ ਵੀ ਮੰਮੀ ਵੱਧ ਕੇ ਹੋ ਜਾਊਗਾ।
ਹਾਂ, ਫੇਰ ਇਹ ਤਾਂ ਹੁੰਦਾ ਪੁੱਤ।
ਹੈਂ, ਜਿਹੜਾ ਮਾਵਾਂ ਧੀਆਂ ਦਾ ਰਿਸ਼ਤਾ, ਮਾਂ ਧੀ ਦਾ ਤਾਂ ਰਿਸ਼ਤਾ ਜੱਗ ਤੋਂ ਅਨੋਖਾ ਹੁੰਦਾ ਗਾ।
ਹੂੰ। ਸਹੀ ਆ ਪੁੱਤ, ਜਿਹੜਾ ਮਾਵਾਂ ਧੀਆਂ ਨੇ ਦੁੱਖ ਸੁੱਖ ਕਰ ਲੈਣਾ ਨਾ, ਹਰੇਕ ਕੋਲ ਨਹੀਂ ਹੁੰਦਾ।
ਮਾਂ ਦਾ ਦੂਜਾ ਰੂਪ ਰੱਬ ਹੁੰਦਾ ਗਾ।
ਹੂੰ, ਸਹੀ ਆ ਪੁੱਤ, ਜੇ ਮੰਨ ਲਿਆ ਜਾਵੇ ਤਾਂ, ਹਨਾ।
ਠੀਕ ਆ, ਮੰਨ ਲਿਆ ਜਾਵੇ ਤਾਂ। ਮਾਂ ਦਾ ਧੀ ਬਿਨਾਂ ਨਹੀਂ ਕੁਛ, ਧੀ ਦਾ ਮਾਂ ਬਿਨਾਂ ਨਹੀਂ।
ਹਾਂ, ਇਹ ਤਾਂ ਹੈ। ਹੂੰ, ਸਹੀ ਆ। ਹੂੰ,
ਮਾਵਾਂ ਧੀਆਂ ਦਾ ਇੱਕ ਪੜਦਾ ਹੁੰਦਾ ਕਹਿੰਦੇ ਹੁੰਦੇ ਨੇ।
ਇਹ ਤਾਂ ਹੈਗਾ ਪੁੱਤ, ਸਹੀ ਆ।
ਧੀ ਨੂੰ ਮਾਂ ਜ਼ਰੂਰੀ ਆ ਤੇ ਧੀ ਜ਼ਰੂਰੀ ਹੈਗੀ।
ਮਾਂ ਨੂੰ ਧੀ ਜ਼ਰੂਰੀ ਆ। ਪਰਮਾਤਮਾ ਹਰੇਕ ਘਰੇ ਇੱਕ ਧੀ ਤਾਂ ਦੇਵੇ, ਮਾਂ ਦਾ ਦੁੱਖ ਸੁੱਖ ਦੇ ਸੁਣਨ ਨੂੰ, ਹਨਾ।
ਹਾਂਜੀ ਮੰਮੀ, ਇਹ ਤਾਂ ਹੈ।
ਹਾਂ, ਅੱਜ ਕੱਲ੍ਹ ਤਾਂ ਮੁੰਡਿਆਂ ਨੇ ਨਾ ਦੁਨੀਆ ਤਪਾਈ ਪਈਆਂ ਨੇ ਮਾਵਾਂ।
ਸਹੀ ਗੱਲ ਹੈ ਮੰਮੀ ਜੀ, ਇਹ ਤਾਂ ਗੱਲ ਤੁਹਾਡੀ ਠੀਕ ਆ।
ਹਾਂ, ਕੁੜੀਆਂ ਫੇਰ ਵੀ ਦੁੱਖ ਸੁੱਖ ਸੁਣਦੀਆਂ ਨੇ ਸੌ ਕੋਹ ਤੇ ਬੈਠੀਆਂ ਵੀ। ਹਾਂ
ਧੀਆਂ ਤਾਂ ਇੰਨਾ ਦੁੱਖ ਸੁੱਖ ਵੰਡਾਉਂਦੀਆਂ ਨੇ, ਜਿਨ੍ਹਾਂ ਦੇ ਹੈ ਨਹੀਂ ਮਾਂ, ਉਹਨਾਂ ਨੂੰ ਪੁੱਛ ਕੇ ਦੇਖ, ਅਗਲਾ ਰੋਂਦਾ ਧੀਆਂ ਨੂੰ।
ਹਾਂ, ਸਹੀ ਆ ਗੱਲ, ਹਾਂ ਸਹੀ ਆ। ਹਾਂ ਹਾਂ,
ਚੱਲ ਠੀਕ ਆ ਮਾਂ, ਮੈਂ ਦੇਖਦੀ ਆ ਭਾਬੀ ਕੀ ਕਰਦੀ ਹੈਗੀ, ਤੂੰ ਕਰ ਆਰਾਮ ਚੰਗਾ।
ਚੱਲ ਠੀਕ ਹੈ, ਦੇਖ ਲੈ ਫਿਰ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ, ਹਾਂ।
ਹਾਂ, ਮੇਰੇ ਝੋਨੇ ਝੋਨੇ ਜੀ।